ਦਿੱਲੀ ਚੋਣਾਂ ਦੇ ਲਈ ਬੀਜੇਪੀ ਦਾ ਸੰਕਲਪ ਪੱਤਰ ਜਾਰੀ। ਮਹਿਲਾਵਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਦੀ ਗਰੰਟੀ, ਹੋਲੀ ਤੇ ਦੀਵਾਲੀ ਤੇ ਇੱਕ ਸਿਲੰਡਰ ਮੁਫਤ ਦੇਣ ਦਾ ਵੀ ਵਾਅਦਾ। ਦਿੱਲੀ ਚੋਣ ਦੰਗਲ ਦੇ ਵਿੱਚ ਲਗਾਤਾਰ ਦੂਜੇ ਦਿਨ ਮੁੱਖ ਮੰਤਰੀ ਮਾਨ ਦੇ ਵੱਲੋਂ ਜ਼ੋਰਦਾਰ ਚੋਣ ਪ੍ਰਚਾਰ। ਪਟੇਲ ਨਗਰ ਦੇ ਵਿੱਚ ਰੋਡ ਸ਼ੋਅ ਕਰ ਆਪ ਉਮੀਦਵਾਰ ਦੇ ਲਈ ਜੁਟਾਇਆ ਸਮਰਥਨ। ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਪਰਦੇ ਤੇ ਨਹੀਂ ਉਤਰੀ ਕੰਗਨਾ ਦੀ ਐਮਰਜੈਂਸੀ। ਸ਼ਹਿਰ ਸ਼ਹਿਰ ਸਿਨੇਮਾ ਘਰਾਂ ਦੇ ਬਾਹਰ ਹੋਏ ਪ੍ਰਦਰਸ਼ਨ, ਪਰ ਚੰਡੀਗੜ੍ਹ ਦੇ ਵਿੱਚ ਦਿਖਾਈ ਜਾ ਰਹੀ ਹੈ ਫਿਲਮ। ਪੰਜਾਬ 'ਚ ਐਮਰਜੈਂਸੀ ਮੂਵੀ ਨਾ ਲੱਗਣ ਤੇ kangana ranaut ਦਾ ਪਹਿਲਾ ਬਿਆਨ, ਕਲਾ ਤੇ ਕਲਾਕਾਰ ਨੂੰ ਕੀਤਾ ਜਾ ਰਿਹਾ ਪਰੇਸ਼ਾਨ, ਕਿਹਾ ਝੂਠ ਰਾਹੀਂ ਮੇਰੇ ਅਕਸ ਨੂੰ ਖਰਾਬ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ kangana ranaut ਦੇ ਵੱਡੇ ਬਿਆਨ ਤੋਂ। kangana ranaut ਦੇ ਵੱਲੋਂ diljit dosanjh ਨੂੰ ਲੈ ਕੇ ਪ੍ਰਧਾਨ ਮੰਤਰੀ diljit dosanjh ਦੇ ਵਿਚਕਾਰ ਹੋਈ ਮੁਲਾਕਾਤ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ। ਪਹਿਲਾ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸੀ diljit dosanjh। kangana ranaut ਦੇ ਵੱਲੋਂ ਇਹ ਤਿੱਖਾ ਨਿਸ਼ਾਨਾ ਸਾਧਿਆ ਗਿਆ, ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਸਭ ਤੋਂ ਅੱਗੇ ਸਨ। ਪ੍ਰਧਾਨ ਮੰਤਰੀ ਦੇ ਲਈ ਸਭ ਬਰਾਬਰ ਨੇ। ਕੰਗਨਾ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ। ਦਰਅਸਲ ਨਵੇਂ ਸਾਲ ਦੀ ਆਮਦ ਤੇ ਪਹਿਲੇ ਦਿਨ ਹੀ ਇੱਕ ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ diljit dosanjh ਦੇ ਵਿਚਕਾਰ ਇਹ ਮੁਲਾਕਾਤ ਹੁੰਦੀ ਹੈ। ਮੁਲਾਕਾਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਾਂ ਇਸ ਦੇ ਵਿਚਾਲੇ kangana ranaut ਨੂੰ ਲੈ ਕੇ ਵੀ ਟ੍ਰੋਲਿੰਗ ਹੁੰਦੀ ਹੈ ਕਿ ਪ੍ਰਧਾਨ ਮੰਤਰੀ diljit dosanjh ਨੂੰ ਮਿਲੇ ਪਰ kangana ranaut ਨੂੰ ਨਹੀਂ ਮਿਲੇ, ਅਜੇ ਤੱਕ ਮੁਲਾਕਾਤ ਨਹੀਂ ਹੋ ਸਕੀ। ਇਸ ਤਰੀਕੇ ਦੀ ਸੋਸ਼ਲ ਮੀਡੀਆ ਤੇ ਟ੍ਰੋਲਿੰਗ ਹੁੰਦੀ ਹੈ, ਪਰ ਇਸ ਦੇ ਵਿਚਾਲੇ kangana ranaut ਦੇ ਵੱਲੋਂ ਇਸ ਮੁਲਾਕਾਤ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ। kangana ranaut ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸੀ diljit dosanjh। ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ diljit dosanjh ਸਭ ਤੋਂ ਅੱਗੇ ਸਨ। ਪ੍ਰਧਾਨ ਮੰਤਰੀ ਦੇ ਲਈ ਸਭ ਬਰਾਬਰ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ। ਇੱਥੇ ਇਹ ਵੀ ਜ਼ਿਕਰ ਕਰਦੀ ਹੈ ਕਿ ਦਰਅਸਲ ਜੋ ਸਿੱਧੇ ਤੌਰ ਤੇ ਕਿਸਾਨੀ ਅੰਦੋਲਨ ਦਾ kangana ranaut ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਇਹ ਜ਼ਿਕਰ ਸਾਲ ਦੋ ਹਜ਼ਾਰ ਵੀਹ ਵੇਲੇ ਕਿਸਾਨੀ ਅੰਦੋਲਨ ਦਾ ਹੋ ਰਿਹਾ ਹੈ, ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਤਾਂ ਉਸ ਵੇਲੇ ਵੀ ਸਾਰੇ ਦਰਸ਼ਕਾਂ ਨੂੰ ਯਾਦ ਹੋਵੇਗਾ ਜਦੋਂ kangana ranaut ਤੇ diljit dosanjh ਦੇ ਵਿਚਕਾਰ ਟਵਿੱਟਰ ਵਾਰ ਚੱਲਦੀ ਹੈ, ਇੱਕ ਦੂਜੇ ਤੇ ਵਾਰ ਪਲਟਵਾਰ ਕੀਤਾ ਜਾਂਦਾ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਦੌਰਾਨ ਜਦੋਂ ਦਿਲਜੀਤ ਦੇ ਵੱਲੋਂ ਦਿਲੁਮੀਨਾਤੀ ਟੂਰ ਦੇ ਦੌਰਾਨ ਵੱਖ-ਵੱਖ ਸ਼ੋਅ ਕੀਤੇ ਜਾ ਰਹੇ ਸਨ ਤੇ ਇੱਕ ਇੰਟਰਵਿਊ ਦੇ ਵਿੱਚ ਜਦੋਂ kangana ranaut ਨੂੰ ਇਹ ਸਵਾਲ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ diljit dosanjh ਨੂੰ ਨੋਟਿਸ ਜਾਰੀ ਕੀਤੇ ਜਾ ਰਹੇ ਨੇ, ਸ਼ਰਾਬ ਵਾਲੇ ਗੀਤਾਂ ਨੂੰ ਲੈ ਕੇ ਸਿੱਧੇ ਤੌਰ ਤੇ ਪਾਬੰਦੀ ਲਗਾਈ ਜਾ ਰਹੀ ਹੈ, ਹਾਲਾਂਕਿ ਉਸ ਦੇ ਵਿੱਚ ਸਿੱਧੇ ਤੌਰ ਤੇ kangana ranaut diljit dosanjh ਬਾਰੇ ਕੁਝ ਵੀ ਜ਼ਿਆਦਾ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ, ਜਾਂ ਇਹ ਕਹਿ ਸਕਦੇ ਕਿ ਉਸ ਦੇ ਵਿੱਚ ਸਿੱਧੇ ਤੌਰ ਤੇ diljit dosanjh ਦਾ ਬਚਾਅ ਵੀ ਕੀਤਾ ਗਿਆ। ਪਰ ਹੁਣ ਇਹ ਕਾਫੀ ਸਮੇਂ ਬਾਅਦ ਕਹਿ ਸਕਦੇ ਹਾਂ ਕਿ ਕਰੀਬ ਸੋਲਾਂ ਸਤਾਰਾਂ ਦਿਨਾਂ ਬਾਅਦ ਇਸ ਮੁਲਾਕਾਤ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ। ਇੱਕ ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ diljit dosanjh ਦੇ ਵਿਚਕਾਰ ਇਹ ਮੁਲਾਕਾਤ ਹੁੰਦੀ ਹੈ ਤੇ ਇਸੇ ਮੁਲਾਕਾਤ ਨੂੰ ਲੈ ਕੇ ਹੁਣ kangana ranaut ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸੀ diljit dosanjh, ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਸਭ ਤੋਂ ਅੱਗੇ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜ ਚੁੱਕੇ ਨੇ। ਵਿਨੇਸ਼, ਇੱਕ ਵਾਰ ਚੁੱਪੀ ਤੋੜੀ ਗਈ ਹੈ ਇਸ ਮੁਲਾਕਾਤ ਨੂੰ ਲੈ ਕੇ, kangana ranaut ਦੇ ਵੱਲੋਂ ਇਹ ਵੱਡਾ ਬਿਆਨ diljit dosanjh ਨੂੰ ਲੈ ਕੇ ਦਿੱਤਾ ਗਿਆ। ਕਿਤੇ ਨਾ ਕਿਤੇ ਉਹ ਦਿਨ ਵੀ ਹੁਣ ਯਾਦ ਆ ਰਹੇ ਨੇ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਦੋਵਾਂ ਦੇ ਵਿਚਕਾਰ ਟਵਿੱਟਰ ਵਾਰ ਵੀ ਚੱਲੀ ਸੀ।
ਪਰਮਿੰਦਰ, ਦੇਖੋ, ਜਿਹੜਾ ਦਿਲਜੀਤ ਤੇ ਕੰਗਨਾ ਦੀ ਵਾਰ ਹੈ ਜਾਂ ਕੋਲਡ ਵਾਰ ਹੈ ਜਾਂ ਟਵਿੱਟਰ ਵਾਰ ਹੈ, ਉਹ ਜਗ ਜ਼ਾਹਿਰ ਹੈ। ਸਾਰਿਆਂ ਨੂੰ ਪਤਾ ਹੀ ਹੈ ਕਿ ਦਿਲਜੀਤ ਤੇ ਕੰਗਨਾ ਦੇ ਦੌਰਾਨ ਜਿਹੜਾ ਦਿੱਲੀ ਵਿੱਚ ਕਿਸਾਨੀ ਅੰਦੋਲਨ ਹੋਇਆ ਸੀਗਾ, ਉਦੋਂ ਇੱਕ ਟਵਿੱਟਰ ਵਾਰ ਛਿੜੀ ਸੀਗੀ, ਜਿਹੜੀ ਕਿ ਸੋਸ਼ਲ ਮੀਡੀਆ ਤੇ ਉਸ ਤੋਂ ਬਾਅਦ ਮੇਨਸਟ੍ਰੀਮ ਮੀਡੀਆ ਤੇ ਕਾਫੀ ਫੇਮਸ ਹੋਈ ਸੀਗੀ।
ਹੂੰ
ਤੇ ਉਸੇ ਦੇ ਮੱਦੇਨਜ਼ਰ ਹੀ ਹੁਣ ਕੁਝ ਦਿਨ ਪਹਿਲਾਂ diljit dosanjh ਜਿਹੜੇ ਪੀਐਮ ਨੂੰ ਮਿਲੇ ਸੀਗੇ, ਤੇ kangana ranaut ਨੂੰ ਜਦੋਂ ਇੱਕ ਪੋਡਕਾਸਟ ਦੇ ਦੌਰਾਨ ਪੁੱਛਿਆ ਗਿਆ ਕਿ ਜਿਹੜੇ diljit dosanjh ਹੈ ਪੀਐਮ ਮੋਦੀ ਨੂੰ ਮਿਲੇ ਹੈ ਤੇ ਉਸ ਨੂੰ ਲੈ ਕੇ ਤੁਹਾਡਾ ਕੀ ਪ੍ਰਤੀਕਰਮ ਹੈ, ਵੀ ਤੁਹਾਨੂੰ ਕੋਈ ਨਿਰਾਸ਼ਾ ਹੋਈ, ਤੁਹਾਨੂੰ ਕੋਈ ਐਮਬੈਰਸਮੈਂਟ ਹੋਈ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਪੀਐਮ ਹੈ ਸਾਰਿਆਂ ਦੇ ਸਾਂਝੇ ਹੈ, ਉਹ ਸਾਰਿਆਂ ਨੂੰ ਇੱਕੋ ਸਨਮਾਨ ਭਾਵ ਨਾਲ ਦੇਖਦੇ ਆ ਤੇ ਇਸ ਲਈ ਉਹਨਾਂ ਨੂੰ ਮਿਲੇ ਹੈ। ਤੇ ਉਸ ਉਹਨਾਂ ਨੂੰ ਜਦੋਂ ਬਕਾਇਦਾ ਦਿਲਜੀਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦਿਲਜੀਤ ਬਾਰੇ ਕਿਹਾ ਕਿ ਹਾਂ, ਜਿਹੜਾ ਕਿਸਾਨ ਅੰਦੋਲਨ ਹੋਇਆ ਸੀਗਾ ਦਿੱਲੀ ਦੀਆਂ ਬਰੂਹਾਂ ਤੇ, ਉਸ ਦੇ ਵਿੱਚ he was the main person even in the forefront of ਜੋ ਵੀ ਕਿਸਾਨ ਪ੍ਰੋਟੈਸਟ ਹਾਈਜੈਕ ਹੁਆ ਥਾ। ਇਹ ਉਹਨਾਂ ਦੀ ਐਗਜ਼ੈਕਟ ਵਰਡਿੰਗ ਹੈ। ਮੈਂ ਵਰਡ ਟੂ ਵਰਡ ਪਹਿਲਾਂ ਪਰਮਿੰਦਰ ਦੱਸ ਦਿੰਦਾ, ਫਿਰ ਆਪਾਂ ਬਾਅਦ ਚੋਂ ਇਹਨੂੰ ਹੋਰ ਡਿਟੇਲ ਨਾਲ ਗੱਲ ਕਰਾਂਗੇ।
ਜੀ ਹੂੰ
kangana ranaut ਨੇ ਕਿਹਾ ਕਿ he was the main person even in the forefront of जो भी हाईजैक हुआ था फार्मर प्रोटेस्ट, उन लोगों को डिफेंड करने के लिए जो भी कहा वहां पर उत्पात मचा रहे थे, उनको डिफेंड करने के लिए he was in the forefront। ਯਾਨੀ ਕਿ ਉਹ ਦਿਲਜੀਤ ਨੂੰ ਲੈ ਕੇ ਕਹਿ ਰਿਹਾ ਹੈ ਕਿ ਜਿਹੜੇ ਉੱਥੇ ਲੋਕ ਉਤਪਾਤ ਮਚਾ ਰਹੇ ਸੀ, ਹੁੜਦੰਗ ਕਰ ਰਹੇ ਸੀਗੇ, ਉਹਨਾਂ ਦੇ ਬਚਾਅ ਕਰਨ ਦੇ ਲਈ ਫੋਰਫਰੰਟ ਤੇ ਸੀ, ਯਾਨੀ ਲੀਡ ਤੇ ਆ ਕੇ ਉਹਨਾਂ ਦਾ ਬਚਾਅ ਕਰ ਰਹੇ ਸੀ diljit dosanjh. ਇਹ kangana ranaut ਨੇ ਆਪਦਾ ਜਿਹੜਾ ਹੈ diljit dosanjh ਨੂੰ ਲੈ ਕੇ ਇੱਕ ਵਾਰ ਫੇਰ ਕਿਸਾਨੀ ਅੰਦੋਲਨ ਦੇ ਬਹਾਨੇ ਉਹਨਾਂ ਤੇ ਨਿਸ਼ਾਨੇ ਲਾਏ ਹੈ। ਪਰਮਿੰਦਰ, ਇਸ ਤੇ ਖਾਸ ਗੱਲ ਇਹ ਹੈ ਕਿ ਜਦੋਂ diljit dosanjh ਪੀਐਮ ਨੂੰ ਮਿਲੇ ਸੀਗੇ, ਉਦੋਂ ਇਹ ਬੜੀ ਚਰਚਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀਗੀ ਕਿ diljit dosanjh ਏਡੇ ਵੱਡੇ ਸੈਲੀਬ੍ਰਿਟੀ ਹੈ ਕਿ ਉਹ ਪੀਐਮ ਨੂੰ ਚਾਹਣ ਜਦੋਂ ਵੀ ਮਿਲ ਸਕਦੇ ਹੈ, ਪਰ ਇਹ ਕਿ kangana ranaut ਨੂੰ ਹਜੇ ਪੀਐਮ ਨੇ ਮਿਲਣ ਦਾ ਵਨ ਔਨ ਵਨ ਕਦੇ ਟਾਈਮ ਨਹੀਂ ਦਿੱਤਾ।
ਹੂੰ ਹੂੰ
ਉਹ ਸੋਸ਼ਲ ਮੀਡੀਆ ਤੇ ਉਦੋਂ kangana ranaut ਕਾਫੀ ਟਰੋਲ ਵੀ ਹੋਏ ਸੀਗੇ ਤੇ ਉਹਨਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਸੀਗੀਆਂ ਕਿ ਪੀਐਮ kangana ranaut ਨੂੰ ਟਾਈਮ ਨਹੀਂ ਦੇ ਰਹੇ, ਹਾਲਾਂਕਿ ਉਹ ਬੀਜੇਪੀ ਦੇ ਐਮਪੀ ਹੈ ਇਸ ਦੇ ਬਾਵਜੂਦ ਵੀ।
ਜੀ
ਤੇ ਉਸੇ ਸੰਬੰਧ ਵਿੱਚ ਹੀ ਜਿਹੜਾ ਹੈ ਉਹਨਾਂ ਨੂੰ ਇਸ ਪੋਡਕਾਸਟ ਦੇ ਦੌਰਾਨ ਕੁਐਸਚਨ ਕੀਤਾ ਗਿਆ ਸੀਗਾ। ਉਸ ਕੁਐਸਚਨ ਦੇ ਜਵਾਬ ਵਿੱਚ ਉਹਨਾਂ ਨੇ ਨਾਲੇ ਤਾਂ ਕਿਸਾਨ ਅੰਦੋਲਨ ਦਾ ਜ਼ਿਕਰ ਕੀਤਾ ਵੀ ਕਿਸਾਨ ਅੰਦੋਲਨ ਦੇ ਵਿੱਚ ਹੁੜਦੰਗ ਮਚਾਇਆ ਜਾ ਰਿਹਾ ਸੀ, ਉਤਪਾਤ ਮਚਾਇਆ ਜਾ ਰਿਹਾ ਸੀਗਾ, ਤੇ ਜਿਹੜੇ ਉਤਪਾਤ ਮਚਾਉਣ ਵਾਲੇ ਸੀਗੇ ਉਹਨਾਂ ਦੇ ਫੋਰਫਰੰਟ ਤੇ diljit dosanjh ਸੀ, ਜਿਹੜੇ ਆ ਕੇ ਉਹਨਾਂ ਨੂੰ ਡਿਫੈਂਡ ਕਰ ਰਹੇ ਸੀਗੇ।
ਹੂੰ ਹੂੰ ਜੀ
ਇਹ ਇਹ ਤਾਂ ਇਹ ਤਾਂ ਇੱਕ ਇੱਕ ਪਾਰਟ ਹੋਇਆ। ਦੂਸਰਾ ਪਾਰਟ ਉਹਨਾਂ ਨੂੰ ਪੁੱਛਿਆ ਗਿਆ ਕਿ ਜਦੋਂ ਪੀਐਮ ਦਿਲਜੀਤ ਨੂੰ ਮਿਲੇ, ਕੀ ਤੁਹਾਨੂੰ ਐਮਬੈਰਸਿੰਗ ਹੋਈ ਤੀ, ਤੁਹਾਨੂੰ ਨਿਰਾਸ਼ਾ ਹੋਈ? ਤਾਂ ਉਹਨਾਂ ਨੇ ਕਿਹਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਉਹ ਪੀਐਮ ਦੇਸ਼ ਦੇ ਪੀਐਮ ਹੈ, ਉਹਨਾਂ ਲਈ ਸਾਰੇ ਬਰਾਬਰ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ diljit dosanjh ਨੂੰ ਲੈ ਕੇ ਜਿਹੜੇ kangana ranaut ਦੇ ਦਿਲ ਦੇ ਵਲਵਲੇ ਸੀ, ਦਿਲ ਦੇ ਵਿਚਾਰ ਸੀਗੇ, ਜਿਹੜੀ ਦਿਲ ਦੀ ਤਲਖੀ ਸੀਗੀ, ਉਹ ਕਿਸਾਨ ਅੰਦੋਲਨ ਦੇ ਰੂਪ ਦੇ ਵਿੱਚ ਉਹ ਮੁੜ ਤੋਂ ਇੱਕ ਵਾਰ ਫਿਰ ਤੋਂ ਸਾਹਮਣੇ ਆਈ।
ਹੂੰ
ਤੇ ਜਿਹੜਾ ਨਤੀਜਾ ਸਾਹਮਣੇ ਹੈ ਕਿ ਆਪਾਂ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ kangana ranaut ਨੇ ਫਿਰ ਤੋਂ diljit dosanjh ਤੇ ਤਿੱਖੇ ਨਿਸ਼ਾਨੇ ਸਾਧੇ ਹੈ। ਜੀ ਪਰਮਿੰਦਰ।
ਜੀ ਠੀਕ ਹੈ ਵਿਨੇਸ਼, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬੀਜੇਪੀ ਆਗੂ ਹਰਜੀਤ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ।
ਸ਼ੁਕਰੀਆ ਜੀ।
ਪ੍ਰਧਾਨ ਮੰਤਰੀ ਦਿਲਜੀਤ ਮੁਲਾਕਾਤ ਤੇ kangana ranaut ਦੇ ਵੱਲੋਂ ਚੁੱਪੀ ਤੋੜੀ ਗਈ ਹੈ। ਕੰਗਨਾ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸਨ diljit dosanjh, ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ diljit dosanjh ਸਭ ਤੋਂ ਅੱਗੇ ਸਨ, ਇਹ kangana ranaut ਕਹਿ ਰਹੇ ਨੇ। ਤੁਹਾਡਾ ਇਸ ਤੇ ਰਿਐਕਸ਼ਨ?
ਇਸ ਤਰ੍ਹਾਂ ਕੰਗਨਾ ਤਾਂ ਕੁਝ ਵੀ ਬੋਲ ਦਿੰਦੀ ਆ, ਪਰ ਦਿਲਜੀਤ ਜਿਹੜਾ ਹੈਗਾ ਨਾ ਇਸ ਵੇਲੇ ਦਿਲਜੀਤ diljit dosanjh, ਉਹ ਪੰਜਾਬ ਦਾ ਵੀ ਗੌਰਵ ਹੈ ਔਰ ਦੇਸ਼ ਦਾ ਵੀ ਗੌਰਵ ਹੈ।
ਹੂੰ ਹੂੰ
ਔਰ ਇਸ ਵੇਲੇ ਉਹ ਜਿੱਥੇ ਵੀ ਆਪਣੀ ਕੰਸਰਟ ਕਰਦਾ ਜਾਂ ਜਿੱਥੇ ਵੀ ਇਕੱਠ ਹੁੰਦਾ, diljit dosanjh ਦੇ ਨਾਂ ਤੇ ਲੱਖਾਂ ਲੋਕ ਆਪਣੇ ਆਪ ਆ ਜਾਂਦੇ ਆ।
ਜੀ।
ਇਸ ਕਰਕੇ ਇਸ ਤਰ੍ਹਾਂ ਦੀ ਭਾਸ਼ਾ ਬੋਲਣਾ ਉਹਦੇ ਲਈ,
ਨਹੀਂ ਗਰੇਵਾਲ ਸਾਹਿਬ, ਤੁਸੀਂ ਜਿਸ ਜਿਸ ਗੱਲ ਦਾ ਜ਼ਿਕਰ ਕਰ ਰਹੇ, ਫਿਰ kangana ranaut ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੇ? ਉਹਨਾਂ ਦੇ ਇਹ ਬਿਆਨਾਂ ਦੇ ਵਿੱਚ ਇਸ ਤਰੀਕੇ ਦੀ ਦਿਲਜੀਤ ਨੂੰ ਲੈ ਕੇ ਤਲਖੀ ਕਿਉਂ ਹੈ?
ਅਰੇ ਉਹ ਸਮਝਣ ਜਾਣਾ। ਦੇਖੋ, ਜਿੱਥੇ ਜਿੱਥੇ kangana ranaut ਦੀ ਗੱਲ ਸੀ, ਉੱਥੇ ਪਾਰਟੀ ਨੇ ਉਹਨੂੰ ਟਿਕਟ ਦਿੱਤਾ, ਉਹਨੂੰ ਐਮਪੀ ਬਣਾਤਾ। ਉਹ ਖੁਦ ਐਮਪੀ ਨਹੀਂ ਬਣ ਸਕਦੀ ਸੀ, ਕਿਤੇ ਉਹਨੂੰ ਗਲਤਫਹਿਮੀ ਹੋਵੇ, ਇੱਥੇ ਸੈਲੀਬ੍ਰਿਟੀ ਬਹੁਤ ਘੁੰਮਦੇ ਆ, ਠੀਕ ਹੈ।
ਨਹੀਂ ਪਰ ਗਰੇਵਾਲ ਸਾਹਿਬ, ਕੋਈ ਵੀ ਅਜਿਹਾ ਬਿਆਨ ਦਿੱਤਾ ਜਾਵੇ, ਤੁਹਾਡੀ ਪਾਰਟੀ ਦੇ ਲੋਕ ਸਭਾ ਮੈਂਬਰ ਨੇ, ਸੰਸਦ ਮੈਂਬਰ ਨੇ, ਫਿਰ ਪਾਰਟੀ ਦਾ ਨਾਮ ਤਾਂ ਨਾਲ ਜੁੜਦਾ ਹੀ ਹੈ ਨਾ।
ਅਰੇ ਬਈ ਉਹਨੂੰ ਪਹਿਲਾਂ ਵੀ ਰੋਕਿਆ ਪਾਰਟੀ ਨੇ, ਹੁਣ ਜੇ ਕੋਈ ਨਾ ਹੀ ਰੁਕੇ ਤਾਂ ਉਹਦਾ ਪਾਰਟੀ ਕੀ ਕਰੂਗੀ?
ਹੂੰ
ਤੇ ਉਹ ਆਪ ਮੁਹਾਰਾ ਬੋਲ ਦਿੰਦੀ ਹੈ, ਉਹਨੂੰ ਨਹੀਂ ਬੋਲਣਾ ਚਾਹੀਦਾ ਇਸ ਤਰ੍ਹਾਂ। ਮੈਂ ਸਮਝਦਾ ਕਿ ਇਹ ਕਰਕੇ ਉਹ ਕੋਸ਼ਿਸ਼ 'ਚ ਫਿਰ ਉਹੀ ਗੱਲ ਹੋ ਜਾਂਦੀ ਹੈ, ਲੋਕ ਉਹਦੇ ਲਈ ਬੜਾ ਸੈਂਸਿਟਿਵ ਨੇ। ਹੁਣ ਉਹਦੀ ਫਿਲਮ 'ਚ ਇਸ ਵੇਲੇ ਕੁਝ ਵੀ ਆਬਜੈਕਸ਼ਨੇਬਲ ਨਹੀਂ ਹੈ, ਉਹ ਸਭ ਹਟਾਤਾ ਉਹਨੇ, ਪਰ ਉਸ ਦੇ ਬਾਵਜੂਦ ਵੀ ਉਹਦੀ ਫਿਲਮ ਨਹੀਂ ਚੱਲਣ ਦਿੰਦੇ ਲੋਕ, ਕਿਉਂਕਿ ਉਹਦੇ ਬਾਰੇ ਵੈਸੇ ਹੀ ਨੈਗੇਟਿਵ ਇੱਕ ਮਾਹੌਲ ਬਣ ਗਿਆ ਹੈਗਾ ਕਿ ਉਹ ਤਾਂ ਕਰੂਗੀ ਤਾਂ ਗਲਤੀ ਕਰੂ ਕੁਛ ਨਾ ਕੁਛ, ਠੀਕ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹਨੂੰ ਨਹੀਂ ਬਣਾਉਣਾ ਚਾਹੀਦਾ, ਉਹਨੂੰ ਗੁਰੇਜ਼ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਤੋਂ।
ਹੂੰ
ਔਰ ਜਿਹੜਾ ਦੂਸਰਾ ਵਿਅਕਤੀ ਕੋਈ ਅੱਛਾ ਕੰਮ ਕਰ ਰਿਹਾ ਹੋਵੇ, ਕੋਈ ਇੰਨਾ ਅੱਗੇ ਵੱਧ ਰਿਹਾ ਹੋਵੇ, ਪ੍ਰਧਾਨ ਮੰਤਰੀ ਸਾਡੇ ਆ, ਉਹਨਾਂ ਨੂੰ ਕੋਈ ਵੀ ਮਿਲ ਸਕਦਾ।
ਹੂੰ
ਤੇ ਜੇ ਜਿਹੜਾ ਦੇਸ਼ ਦੇ ਵਿੱਚ ਜਿਹਦਾ ਨਾਮ ਹੋਊ, ਦੁਨੀਆ 'ਚ ਜਿਹਦਾ ਨਾਮ ਹੋਊਗਾ, ਉਸ ਨੂੰ ਪ੍ਰਧਾਨ ਮੰਤਰੀ ਮਿਲਣਗੇ।
ਨਹੀਂ ਗਰੇਵਾਲ ਸਾਹਿਬ, ਇਹ ਤਲਖੀ ਇਸ ਕਰਕੇ ਤਾਂ ਨਹੀਂ ਕਿ diljit dosanjh ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋ ਗਈ, kangana ranaut ਦੀ ਵਨ ਟੂ ਵਨ ਮੁਲਾਕਾਤ ਨਹੀਂ ਹੋ ਸਕੀ। ਇਸ ਤਰੀਕੇ ਦੀ ਇੱਕ ਤਰੀਕ ਤੋਂ ਬਾਅਦ ਚ, ਇੱਕ ਜਨਵਰੀ ਤੋਂ ਬਾਅਦ ਚ ਟ੍ਰੋਲਿੰਗ ਵੀ ਸਾਫ਼ ਤੌਰ ਤੇ ਨਜ਼ਰ ਆਈ ਸੋਸ਼ਲ ਮੀਡੀਆ ਤੇ।
ਐਸਾ ਹੈ, kangana ranaut ਦਾ ਅੱਜ ਦਿਲਜੀਤ ਨਾਲ ਕੀ ਮੁਕਾਬਲਾ ਜੀ?
ਹੂੰ
ਅਸੀਂ ਕਿਉਂ ਕੰਪੇਅਰ ਕਰੀਏ? ਤੇ ਉਹਨੂੰ ਐਮਪੀ ਬਣਾਤਾ ਪਾਰਟੀ ਨੇ, ਹੋਰ ਇਸ ਤੋਂ ਜ਼ਿਆਦਾ ਪਾਰਟੀ ਕੀ ਦੇ ਦੇਵੇ ਜੀ?
ਹੂੰ
ਕਿੰਨੇ ਕੁ ਸੈਲੀਬ੍ਰਿਟੀਜ਼ ਨੂੰ ਪਾਰਟੀ ਐਮਪੀ ਬਣਾਉਂਦੀ ਆ? ਪਰ diljit dosanjh ਜਿਹੜਾ ਹੈਗਾ, ਉਹਦਾ ਇੱਕ ਆਪਣੀ ਥਾਂ ਇਸ ਵੇਲੇ ਦੁਨੀਆ ਦੇ ਵਿੱਚ। ਦੁਨੀਆ ਜਿੱਥੇ ਵੀ ਜਾਂਦਾ, ਕੈਨੇਡਾ ਚਲਾ ਜਾਵੇ, ਕਿਸੇ ਜਗ੍ਹਾ ਚਲਾ ਜਾਵੇ, ਲੱਖਾਂ ਲੋਕ ਉਹਦੇ ਲਈ ਆਉਂਦੇ ਆ।
ਹੂੰ
ਤੇ ਮੈਂ ਇਹ ਸਮਝਦਾ ਕਿ ਉਸ ਦੀ ਉਹਨੂੰ ਉਸ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਆਪਣੇ ਦੇਸ਼ ਦਾ ਕੋਈ ਐਡਾ ਬੜਾ ਨਾਮ ਹੋ ਜੇ ਤੇ ਅੱਛਾ ਕੰਮ ਕਰ ਰਿਹਾ ਹੋਵੇ, ਉਹਨੂੰ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਉਹਦਾ ਨਿੰਦਾ ਅਭਿਆਨ ਚਲਾ ਦਿੰਦੀ ਹੈ।
ਨਹੀਂ ਗਰੇਵਾਲ ਸਾਹਿਬ, ਤੁਸੀਂ ਸਿੱਧੇ ਤੌਰ ਤੇ ਬੀਜੇਪੀ ਆਗੂ ਦੇ ਤੌਰ ਤੇ ਕੰਗਨਾ ਦੇ ਇਸ ਬਿਆਨ ਦੀ ਨਿਖੇਧੀ ਕਰਦੇ ਹੋ?
ਬਿਲਕੁਲ ਕਰਦਾ ਜੀ, ਇਹ ਨਹੀਂ ਕਰਨਾ ਚਾਹੀਦਾ ਉਹਨੂੰ।
ਨਹੀਂ ਗਰੇਵਾਲ ਸਾਹਿਬ, ਬੀਜੇਪੀ ਆਪਣੇ ਆਪ ਦੇ ਵਿੱਚ ਸੱਤਾ ਧਿਰ ਦੇ ਵਿੱਚ ਲਗਾਤਾਰ ਤੀਜੀ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ। ਇੱਕ ਪੂਰੀ ਅਨੁਸ਼ਾਸਨੀ ਅਨੁਸ਼ਾਸਨੀ ਕਮੇਟੀ ਵੀ ਹੁੰਦੀ ਹੈ, ਸਾਰਾ ਕੁਝ ਵੀ ਹੁੰਦਾ ਹੈ, ਪਰ ਫਿਰ ਵਾਰ-ਵਾਰ ਕਹਿਣ ਤੇ ਅਸਰ ਕਿਉਂ ਨਹੀਂ ਹੋ ਰਿਹਾ ਫਿਰ?
ਦੇਖੋ ਸਾਡੇ ਉਹ ਭਰਾ ਜੀ ਗੱਲ ਸੁਣ ਲਓ, ਸਾਡੇ ਆਲ ਇੰਡੀਆ ਪ੍ਰਧਾਨ ਨੇ ਉਹਨੂੰ ਬੁਲਾ ਕੇ ਵਰਜਤਾ, ਕਹਿਤਾ ਔਰ ਉਹਨਾਂ ਨੂੰ ਕਿਹਾ ਕਿ ਸਿਰਫ ਆਪਦੇ ਆਪਦੀ ਕੰਸਟੀਚੁਐਂਸੀ ਲਈ ਬੋਲਿਆ ਕਰੋ, ਹੋਰ ਕਿਸੇ ਚੀਜ਼ ਤੇ ਤੁਸੀਂ ਕੋਈ ਕਮੈਂਟਸ ਪਾਰਟੀ ਦੀ ਤਰਫੋਂ ਨਹੀਂ, ਇਹ ਪਾਰਟੀ ਦੀ ਤਰਫੋਂ ਦੇ ਕਮੈਂਟਸ ਨਹੀਂ ਹੈ, ਇਹ ਇੰਡੀਵਿਜੂਅਲ ਨੇ, ਇੰਡੀਵਿਜੂਅਲ ਕਿਸੇ ਵਿਅਕਤੀ ਦੀ ਕੋਈ ਰਾਏ ਹੋ ਸਕਦੀ ਹੈ, ਪਰ ਮੈਂ ਸਮਝਦਾ ਉਹਨਾਂ ਨੂੰ ਦਿਲਜੀਤ ਦੇ ਬਾਰੇ ਨਹੀਂ ਕਹਿਣਾ ਚਾਹੀਦਾ ਸੀ।
ਠੀਕ ਹੈ, ਹੂੰ
ਇਹ ਬੜੀ ਮੰਦਭਾਗੀ ਗੱਲ ਆ ਔਰ ਉਹਨੂੰ ਸਮਝ ਤੋਂ ਕੰਮ ਲੈਣਾ ਚਾਹੀਦਾ।
ਜੀ ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਵੀ kangana ranaut ਦੇ ਇਸ ਬਿਆਨ ਦੀ ਨਿਖੇਧੀ ਕੀਤੀ ਗਈ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਜੁੜ ਚੁੱਕੇ ਨੇ। ਮਨਜੀਤ ਰਾਏ ਜੀ, ਤੁਹਾਡਾ ਸਵਾਗਤ ਹੈ news eighteen punjab ਤੇ। kangana ranaut ਦਾ ਇੱਕ ਵਾਰ ਫਿਰ ਕਿਸਾਨੀ ਅੰਦੋਲਨ ਨੂੰ ਲੈ ਕੇ, ਦਿਲਜੀਤ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। kangana ranaut ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸਨ diljit dosanjh, ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ diljit dosanjh ਸਭ ਤੋਂ ਅੱਗੇ ਸਨ। ਤੁਹਾਡਾ ਇਸ ਤੇ ਰਿਐਕਸ਼ਨ?
ਮੈਂ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ kangana ranaut ਨੂੰ ਬੀਜੇਪੀ ਨੇ ਟਿਕਟ ਕਿਵੇਂ ਦੇ ਦਿੱਤੀ। ਬੀਜੇਪੀ ਦੀ ਕੀ ਸੋਚ ਹੈ ਉਸ ਦੇ ਪ੍ਰਤੀ?
ਨਹੀਂ, ਬੀਜੇਪੀ ਆਗੂ ਹਰਜੀਤ ਗਰੇਵਾਲ ਖੁਦ ਉਹਨਾਂ ਦੇ ਬਿਆਨ ਦੀ ਨਿਖੇਧੀ ਕਰ ਗਏ, ਕਹਿੰਦੇ ਬਹੁਤ ਵਾਰ ਸਮਝਾਇਆ ਪਰ ਸਮਝ ਨਹੀਂ ਰਹੇ।
ਕਿਉਂਕਿ ਕਿਉਂਕਿ ਨਹੀਂ, ਨਿਖੇਧੀ ਕਰਦੇ ਨੇ ਜੀ ਨਾ ਬਾਰ-ਬਾਰ, ਉਹਨੂੰ ਪਾਰਟੀ ਚੋਂ ਕੋਈ ਬਾਹਰ ਨਹੀਂ ਕੱਢਦਾ। ਤੁਸੀਂ ਦੇਖੋ, ਉਹਨੂੰ ਉਤਪਾਦੀ ਅੱਜ diljit dosanjh ਨੂੰ ਨਹੀਂ ਕਿਹਾ, ਉਹ ਸਾਡੇ ਪ੍ਰਾਈਮ ਮਿਨਿਸਟਰ ਨੂੰ ਵੀ ਕਹਿ ਗਈ ਇਹਦੇ ਵਿੱਚ।
ਹੂੰ
ਜੇ ਪ੍ਰਾਈਮ ਮਿਨਿਸਟਰ ਉਤਪਾਦੀਆਂ ਨੂੰ ਮਿਲਦਾ ਹੈ ਤੇ ਫਿਰ ਪ੍ਰਾਈਮ ਮਿਨਿਸਟਰ ਦਾ ਸਟੇਟਸ ਕੀ ਰਹਿ ਗਿਆ ਜੀ?
ਹੂੰ ਹੂੰ
ਫਿਰ ਪ੍ਰਾਈਮ ਮਿਨਿਸਟਰ ਦੇ ਸਟੇਟਸ ਨੂੰ ਚੈਲੰਜ ਕਰਦੀ ਹੈ, ਪ੍ਰਾਈਮ ਮਿਨਿਸਟਰ ਦੇ ਸਟੇਟਸ ਨੂੰ ਚੈਲੰਜ ਕਰ ਰਹੀ ਬੀਜੇਪੀ ਦੇ, ਜਿਹੜੇ ਹਾਈ ਕਮਾਂਡ ਬੀਜੇਪੀ ਦੀ ਸੁੱਤੀ ਪਈ ਹੈ।
ਹੂੰ ਹੂੰ
ਪਤਾ ਨਹੀਂ kangana ranaut ਗੋਡੇ ਟੇਕੇ ਹੋਏ ਨੇ, ਉਹਨੂੰ ਪਾਰਟੀ ਤੋਂ ਬਾਹਰ ਕਿਉਂ ਨਹੀਂ ਕਰਦੇ?
ਹੂੰ
ਉਹ ਇੱਕ ਅੱਤ ਦੀ ਮੂਰਖ ਲੜਕੀ ਮੈਂ ਕਹਿ ਦੂੰ ਉਹਨੂੰ, ਤੇ ਉਹ ਬੋਲਣ ਲੱਗੀ ਵੇਖਦੀ ਕੁਛ ਨਹੀਂ।
ਚਲੋ ਮਨਜੀਤ ਰਾਏ ਜੀ, ਆਪਾਂ ਨਿੱਜੀ ਤੌਰ ਤੇ ਇਹੋ ਜਿਹੀ ਟਿੱਪਣੀ ਤਾਂ ਇਹੋ ਜਿਹੇ ਸ਼ਬਦ ਤਾਂ ਨਾ ਹੀ ਵਰਤੀਏ, ਕਿਉਂਕਿ ਇੱਕ ਬਿਲਕੁਲ ਸੱਭਿਅਕ ਭਾਸ਼ਾ ਦੇ ਵਿੱਚ ਕਿਸੇ ਦੀ ਆਲੋਚਨਾ ਕੀਤੀ ਜਾ ਸਕਦੀ ਹੈ।
ਨਹੀਂ, ਜਦ ਉਹ ਬੋਲਣੋਂ ਹਟਦੀ ਨਹੀਂ ਜੀ, ਫਿਰ ਕੀ ਕਹੀਏ ਜੀ ਉਹਨੂੰ? ਉਹ ਉਹ ਉਹਦੀ ਆਲੋਚਨਾ ਜਿੰਨੀ ਕਰ ਲਈਏ ਉਹ ਥੋੜੀ ਹੈ ਜੀ। ਉਹ ਤੇ ਮੈਂ ਕਵਾਂਗਾ
ਨਹੀਂ ਠੀਕ ਹੈ, ਪਰ ਸਾਡੇ ਕੋਲ ਸ਼ਬਦਾਂ ਦਾ ਅਥਾਹ ਭੰਡਾਰ ਹੈ, ਬਹੁਤ ਚੰਗੇ ਤਰੀਕੇ ਦੇ ਵਿੱਚ ਕਿਸੇ ਦੀ ਆਲੋਚਨਾ ਹੋ ਸਕਦੀ ਹੈ, ਆਪਾਂ ਨਿੱਜੀ ਤੌਰ ਤੇ ਇਸ ਤਰ੍ਹਾਂ ਦੇ ਸ਼ਬਦ ਨਾ ਵਰਤੀਏ
ਚਲੋ ਕੋਈ ਨਹੀਂ, ਮੈਂ ਮੈਂ ਤੁਹਾਡੀ ਮੰਨ ਲੈਣਾ ਗੱਲ, ਮੰਨ ਲੈਣਾ ਗੱਲ, ਪਰ ਮੈਂ ਮੇਰੀ ਬੇਨਤੀ ਸੁਣੋ ਵੀ ਇਹ ਲੜਕੀ ਜਿਹੜੀ ਆ, ਇਹਨੂੰ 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 ਸਮਝਣਾ ਚਾਹੀਦਾ ਵੀ ਇੱਕ ਪ੍ਰਾਈਮ ਮਿਨਿਸਟਰ ਉਹ ਹੁੜਦੰਗਕਾਰੀਆਂ ਨੂੰ ਮਿਲਦਾ, ਇੱਕ ਪ੍ਰਾਈਮ ਮਿਨਿਸਟਰ ਦਾ ਸਟੇਟਸ ਹੁੜਦੰਗਕਾਰੀਆਂ ਨੂੰ ਮਿਲਦਾ ਆ।
ਜੀ। ਹੂੰ ਹੂੰ ਹੂੰ
diljit dosanjh ਦਾ ਸਟੇਟਸ ਅੱਜ ਹੈਗਾ ਕਿ ਬਾਹਰਲੀਆਂ ਕੰਟਰੀਆਂ ਦੇ ਪ੍ਰਾਈਮ ਮਿਨਿਸਟਰ ਵੀ ਉਹਨੂੰ ਮਿਲਦੇ ਨੇ।
ਹੂੰ
kangana ranaut ਉਹਦੇ ਸਟੇਟਸ ਦੇ ਬਰਾਬਰ ਕਦੇ ਵੀ ਨਹੀਂ ਜਾ ਸਕਦੀ, ਉਹਦੀ ਜੈਲਸੀ ਹੈ। ਉਹ ਕਿਉਂ ਇੰਨੀ ਉਹਨੂੰ ਜਲਨ ਹੋ ਰਹੀ ਹੈ ਬਈ ਭਾਈ?
ਨਹੀਂ ਮਨਜੀਤ, ਤੁਹਾਨੂੰ ਕੀ ਲੱਗਦਾ ਫਿਰ ਕੀ ਦਿੱਕਤ ਕੀ ਹੈ, ਆਖਰਕਾਰ ਮਨਸ਼ਾ ਕੀ ਹੈ, ਕਿਉਂ ਅਜਿਹੇ ਬਿਆਨ ਵਾਰ-ਵਾਰ ਦਿੱਤੇ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ?
ਉਹ ਮੈਂ ਤਾਂ ਜੀ ਫਿਰ ਤੁਸੀਂ ਮੈਨੂੰ ਕਹਿੰਦੇ ਸ਼ਬਦਾਂ ਦੀ, ਮੈਂ ਤਾਂ ਕਹਿੰਦਾ ਉਹਦੀ ਮੱਤ ਮਾਰੀ ਗਈ ਹੈ, ਉਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ। ਉਹ ਬੀਜੇਪੀ ਨੂੰ ਉਹਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ, ਬੀਜੇਪੀ ਨੂੰ ਬਿਲਕੁਲ ਉਹਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੀਦਾ। ਉਹ ਇਹਨਾਂ ਦੀ ਪੂਰੀ ਐ ਨੂੰ ਮੈਂ ਕਹਾਂਗਾ ਮਿੱਟੀ ਪਲੀਤ ਕਰੇਗੀ ਬੀਜੇਪੀ ਦੀ। ਦੇਖੋ ਅੱਜ ਪ੍ਰਾਈਮ ਮਿਨਿਸਟਰ ਨੇ ਅੱਜ diljit dosanjh ਨੂੰ ਜਿਹੜਾ ਇੱਕ ਸੈਲੀਬ੍ਰਿਟੀ ਬਣ ਚੁੱਕਾ ਹੈ, ਇੱਕ ਜਿਹੜਾ ਜਿਹੜਾ ਜਿੱਥੇ ਵਾਕਿਆ ਜਿੱਦਾਂ ਗਰੇਵਾਲ ਸਾਹਿਬ ਨੇ ਕਿਹਾ ਜਿਹੜੇ ਦੇਸ਼ ਜਾਂਦਾ ਉੱਥੇ ਲੋਕਾਂ ਦੀ ਭੀੜ ਉਹਨਾਂ ਦੇ ਨਾਲ ਖੜਦੀ ਹੈ। ਅੱਜ ਪੋਜੀਸ਼ਨ ਇਹ ਹੈ ਵੀ ਲੋਕ ਉਹਨੂੰ ਮਿਲਣੇ ਨੂੰ ਤਰਸਦੇ ਨੇ, ਤੇ ਉਹ ਜੇ ਏਦਾਂ ਕੋਈ ਕੋਈ ਉੱਚ ਕੋਟੀ ਦਾ ਖਿਡਾਰੀ ਹੈ ਉਹਨੂੰ ਪ੍ਰਾਈਮ ਮਿਨਿਸਟਰ ਮਿਲਦੇ ਨੇ, ਜੇ ਉੱਚ ਕੋਟੀ ਦਾ ਕੋਈ ਕਲਾਕਾਰ ਹੈ ਉਹਨੂੰ ਮਿਲਦੇ ਨੇ ਪ੍ਰਾਈਮ ਮਿਨਿਸਟਰ।
ਨਹੀਂ ਮਨਜੀਤ ਰਾਏ ਜੀ, ਸਵਾਲ ਗੱਲ ਗੱਲ ਇਹ ਵੀ ਹੈ ਕਿ ਸਿੱਧੇ ਤੌਰ ਤੇ diljit dosanjh ਨੂੰ ਲੈ ਕੇ ਬਿਆਨ ਨਹੀਂ ਦੇ ਰਹੇ, ਉਹ ਤਾਂ ਸਿੱਧੇ ਤੌਰ ਤੇ ਜੋ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚਲਾਇਆ ਗਿਆ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ, ਉਹਦਾ ਸਿੱਧੇ ਤੌਰ ਤੇ ਹੁੜਦੰਗ ਸ਼ਬਦ ਵਰਤਿਆ ਗਿਆ। ਉਹਨਾਂ ਦੇ ਸਿੱਧੇ ਤੌਰ ਤੇ ਉਹਨਾਂ ਦੇ ਕਹਿਣ ਦਾ ਭਾਵ ਤਾਂ ਇਹ ਹੈ ਕਿ ਉੱਥੇ ਹੁੜਦੰਗ ਮਚਾਇਆ ਗਿਆ।
ਨਹੀਂ, ਅੱਜ ਫਿਰ ਹੜਦੰਗਕਾਰੀਆਂ ਦੇ ਨਾਲ ਬਹਿੰਦੇ ਨੇ ਪ੍ਰਾਈਮ ਮਿਨਿਸਟਰ। ਮੈਂ ਤਾਂ ਮੇਰਾ ਤਾਂ ਸਵਾਲ ਹੈ ਜੀ ਇਹ ਬੀਜੇਪੀ ਕੀ ਕਹਿ ਰਹੀ ਹੈ ਇਹਦੇ ਬਾਰੇ? ਬੀਜੇਪੀ ਸਾਨੂੰ ਦੱਸੇ ਇਹਦੇ ਬਾਰੇ ਵੀ ਜਿਹੜੇ ਪ੍ਰਾਈਮ ਮਿਨਿਸਟਰ ਹੈ ਉਹ ਹੜਦੰਗਕਾਰੀਆਂ ਨਾਲ ਬਹਿੰਦੇ ਨੇ, ਚਾਹ ਪਾਣੀ ਪੀਂਦੇ ਨੇ ਹੜਦੰਗਕਾਰੀਆਂ ਨਾਲ ਬੈਠ ਕੇ, ਇਹ ਕੀ ਸਟੇਟਸ ਹੈ? ਮੈਨੂੰ ਇਹ ਦੱਸਣ ਜੀ ਬੀਜੇਪੀ ਵਾਲੇ। ਮੇਰੇ ਤਾਂ ਬੀਜੇਪੀ ਨੂੰ ਸਵਾਲ ਹੈ ਸਿੱਧਾ, ਮੈਂ ਨਹੀਂ kangana ranaut ਨੂੰ ਚਲੋ ਕੁਝ ਵੀ ਕਹਿੰਦਾ, ਜੇ ਕੋਈ ਸ਼ਬਦ ਮੈਂ ਕਹਿਣ ਵਾਪਸ ਲੈ ਲੈਣਾ।
ਨਹੀਂ, ਹਰਜੀਤ ਗਰੇਵਾਲ ਸਾਡੇ ਨਾਲ ਜੁੜੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਪਾਰਟੀ ਦਾ ਬਿਆਨ ਨਹੀਂ ਹੈ, ਨਿੱਜੀ ਬਿਆਨ ਹੈ, ਉਹ ਨਿਖੇਧੀ ਕਰਦੇ ਨੇ।
ਨਹੀਂ, ਪਾਰਟੀ ਨਿਖੇਧੀ ਕਰਨਗੇ। ਇੱਕ ਅੱਜ ਹੜਦੰਗਕਾਰੀਆਂ ਨਾਲ ਉਹਨੇ ਪ੍ਰਾਈਮ ਮਿਨਿਸਟਰ ਨੂੰ ਬਿਠਾ ਦਿੱਤਾ, ਹੜਦੰਗਕਾਰੀ ਕਹਿੰਦੀ ਨਾ ਉਹ, ਹੜਦੰਗਕਾਰੀਆਂ ਦਾ ਮੁਖੀ ਜਿਹੜਾ ਹੋਇਆ, ਮੋਹਰੇ ਹੋ ਕੇ ਚੱਲਣ ਵਾਲਾ ਹੋਇਆ, ਉਹ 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 ਫਿਰ ਉਹਨੂੰ ਉਹਨੂੰ ਕੀ ਕਹੂਗੀ? ਫਿਰ ਇਹਦਾ ਮਤਲਬ diljit dosanjh ਜੀ ਨੂੰ ਵੀ ਉਹਨੇ ਹੜਦੰਗਕਾਰੀ ਕਿਹਾ, ਤੇ ਹੜਦੰਗਕਾਰੀਆਂ ਦੇ ਨਾਲ ਬੈਠਣ ਵਾਲਾ, ਚਾਹ ਦਾ ਪਿਆਲਾ ਸਾਂਝਾ ਕਰਨ ਵਾਲਾ ਪ੍ਰਾਈਮ ਮਿਨਿਸਟਰ ਸਾਡਾ, ਫਿਰ ਉਹ ਕੌਣ ਹੋਇਆ? ਮੇਰਾ ਤਾਂ ਸਵਾਲ ਹੈ ਇਸ ਗੱਲ ਦਾ। ਇਹ ਬੀਜੇਪੀ ਸਵਾਲ ਕਰੇ ਉਹਨੂੰ, ਇਹਨਾਂ ਦੀ ਐਮਪੀ ਹੈ, ਇਹਨਾਂ ਨੇ ਉਹਨੂੰ ਪਰੋਸ ਕੇ ਰੱਖਿਆ ਆਪਣੇ ਪ੍ਰਾਈਮ ਮਿਨਿਸਟਰ ਦਾ ਸਟੇਟਸ ਡਾਊਨ ਕਰਨੇ ਨੂੰ, ਇਹਨਾਂ ਨੇ ਉਹਨੂੰ ਪਰੋਸ ਕੇ ਰੱਖਿਆ ਆਪਣੀ ਹਾਈ ਕਮਾਂਡ ਦਾ ਸਟੇਟਸ ਡਾਊਨ ਕਰਨੇ ਨੂੰ, ਬੀਜੇਪੀ ਦਾ ਸਟੇਟਸ ਡਾਊਨ ਕਰਨੇ ਨੂੰ। ਦੇਖੋ ਇਹ ਇਹ ਗੱਲ ਮੈਂ ਤਾਂ ਸਾਡਾ ਤਾਂ ਕੋਈ ਮੈਂ ਕਹਾਂਗਾ ਸਾਡਾ ਉਹਦੇ ਨਾਲ ਕੋਈ ਕਲੇਸ਼ ਨਹੀਂ, ਸਾਡਾ ਤਾਂ ਭਾਈ ਸਿੱਧੀ ਗੱਲ ਇਹ ਆ ਵੀ ਬੀਜੇਪੀ ਨੂੰ ਸਵਾਲ ਹੈ। ਉਹ ਬਾਰ-ਬਾਰ ਇਹਨਾਂ ਦੇ ਬਿਆਨ ਦਿੰਦੀ ਆ, ਇਹ ਕਹਿ ਦਿੰਦੇ ਜੀ ਉਹਦਾ ਪਰਸਨਲ ਬਿਆਨ ਹੈ। ਇਹਦਾ ਮਤਲਬ ਇਹਨਾਂ ਨੇ ਹੁਣ ਆਪਣੀ ਵੀ ਮਾਨ ਮਰਿਆਦਾ ਕੋਈ ਉਹਦੇ ਤੇ ਸੱਟ ਮਾਰੀ ਜਾਵੇ ਉਹਨੂੰ ਰੋਕਣ ਲਈ ਇਹ ਤਿਆਰ ਨਹੀਂ ਹੈਗੇ।
ਮਨਜੀਤ ਜੀ ਸਾਡੇ ਨਾਲ ਹਰਜੀਤ ਗਰੇਵਾਲ ਜੁੜੇ ਸਨ, ਉਹਨਾਂ ਦਾ ਇਹ ਕਹਿਣਾ ਉਹਨਾਂ ਦਾ ਇਹ ਕਹਿਣਾ ਹੈ ਕਿ kangana ranaut ਤੇ ਦਿਲਜੀਤ ਦਾ ਤੇ ਆਪਸ ਦੇ ਵਿੱਚ ਕੋਈ ਮੁਕਾਬਲਾ ਹੀ ਨਹੀਂ ਹੈ, ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ। diljit dosanjh ਤਾਂ ਪੂਰੇ ਪੰਜਾਬ ਦਾ, ਪੰਜਾਬੀਆਂ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕਰ ਰਹੇ ਨੇ।
ਨਹੀਂ, ਮੈਂ ਤਾਂ ਮੈਂ ਤਾਂ ਬਾਰ-ਬਾਰ ਕਿਹਾ ਜੀ ਵੀ ਉਹ ਪੰਜਾਬੀਆਂ ਦਾ ਨਾਂ ਰੌਸ਼ਨ ਕਰ ਰਿਹਾ, ਉਹਦਾ ਕੋਈ ਮੁਕਾਬਲਾ ਨਹੀਂ। ਮੈਂ ਸਹਿਮਤ ਹਾਂ ਮੈਂ ਗਰੇਵਾਲ ਸਾਹਿਬ ਦੇ ਇਸ ਬਿਆਨ ਦੇ ਨਾਲ ਇੱਕ ਸੌ ਦਸ ਪਰਸੈਂਟ। ਪਰ ਮੇਰਾ ਇਹ ਸਵਾਲ ਵੀ ਹੈ ਨਾ ਨਾਲ ਹੀ ਵੀ ਅੱਜ ਉਹ ਹਰਦੁੰਕਾਰੀ ਜਿਨ੍ਹਾਂ ਨੂੰ ਦੱਸਦੀ ਹੈ ਤੇ ਹਰਦੁੰਕਾਰੀਆਂ ਨਾਲ ਬੈਠਣ ਵਾਲਿਆਂ ਨੂੰ ਕੀ ਕਹੂਗੀ?
ਉੱਥੇ ਬੀਜੇਪੀ ਕੀ ਕਹੂਗੀ? ਉੱਥੇ ਬੀਜੇਪੀ ਆਪਣੇ ਪ੍ਰਾਈਮ ਮਿਨਿਸਟਰ, ਸਾਡੇ ਜਿਹੜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਦੇ ਹਰ ਗੌਰਵਮਈ, ਜਿਹਨੇ ਦੇਸ਼ ਦਾ ਸਰ ਉੱਚਾ ਕਰਨਾ ਨਾਗਰਿਕ ਨੇ, ਚਾਹੇ ਉਹ ਖਿਡਾਰੀ ਹੋਵੇ, ਚਾਹੇ ਉਹ ਕੋਈ ਸਿੰਗਰ ਹੋਵੇ, ਚਾਹੇ ਕੋਈ ਉਹ ਕਲਾਕਾਰ ਹੋਵੇ, ਚਾਹੇ ਕੋਈ ਉਹ ਬੁੱਧੀਜੀਵੀ ਹੋਵੇ, ਤੇ ਉਹ ਚਾਹੇ ਕੋਈ ਕਵੀ ਹੋਵੇ, ਤੇ ਜਿਹਦੇ ਨਾਲ ਪ੍ਰਾਈਮ ਮਿਨਿਸਟਰ ਪੁੱਛਣਗੇ ਉਹ ਉਹਨਾਂ ਨੂੰ ਇਹ ਕਹੇ ਕਿ ਹੜਦੁੰਕਾਰੀ, ਤੇ ਫਿਰ ਪ੍ਰਾਈਮ ਮਿਨਿਸਟਰ ਸਾਡੇ ਦਾ ਕੀ ਸਟੇਟਸ ਸਟੇਟਸ ਰਹਿ ਗਿਆ ਜੀ?
ਜੀ ਹੂੰ ਜੀ ਹੂੰ ਹੂੰ ਠੀਕ ਹੈ ਠੀਕ ਹੈ ਮਨਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਕਿਸਾਨ ਆਗੂ ਮਨਜੀਤ ਸਿੰਘ ਰਾਏ ਦੇ ਵੱਲੋਂ ਵੀ kangana ranaut ਦੇ ਇਸ ਬਿਆਨ ਨੂੰ ਲੈ ਕੇ ਸਖਤ ਨਿਖੇਧੀ ਕੀਤੀ ਗਈ ਹੈ ਤੇ ਇਹ ਵੀ ਬੀਜੇਪੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਵਿਖਾਇਆ ਜਾਵੇ। ਸਿੱਧੇ ਤੌਰ ਤੇ ਇਸ ਬਿਆਨ ਨੂੰ ਲੈ ਕੇ ਵੀ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਸਿੱਧੇ ਤੌਰ ਤੇ ਕੰਗਨਾ ਦੇ ਇਸ ਬਿਆਨ ਦੀ ਨਿਖੇਧੀ ਕੀਤੀ ਗਈ ਹੈ। ਦਰਅਸਲ ਇੱਕ ਜਨਵਰੀ ਨੂੰ ਇਸੇ ਸਾਲ ਹੀ, ਜਦੋਂ ਨਵੇਂ ਸਾਲ ਦੀ ਆਮਦ ਹੁੰਦੀ ਹੈ, ਇੱਕ ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ diljit dosanjh ਦੇ ਵਿਚਕਾਰ ਜੋ ਕਿ ਦਿੱਲੀ ਦੇ ਵਿੱਚ ਮੁਲਾਕਾਤ ਹੁੰਦੀ ਹੈ, ਜਿਸ ਮੁਲਾਕਾਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤੇ ਇਸੇ ਸੰਦਰਭ ਦੇ ਵਿੱਚ ਜਦੋਂ ਇੱਕ ਇੰਟਰਵਿਊ ਦੇ ਵਿੱਚ kangana ranaut ਨੂੰ ਸਵਾਲ ਕੀਤਾ ਜਾਂਦਾ, ਉਹਨਾਂ ਦੇ ਵੱਲੋਂ ਚੁੱਪੀ ਤੋੜੀ ਜਾਂਦੀ ਹੈ। kangana ranaut ਦੇ ਵੱਲੋਂ ਇਹ ਤਿੱਖਾ ਬਿਆਨ ਦਿੱਤਾ ਜਾਂਦਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜਦੰਗੀਆਂ ਦੇ ਨਾਲ ਸੀ ਦਿਲਜੀਤ, ਹੁੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ diljit dosanjh ਸਭ ਤੋਂ ਅੱਗੇ ਸਨ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਦੇ ਲਈ ਸਭ ਬਰਾਬਰ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ। ਤਾਂ ਹੁਣ ਗੱਲ ਕੰਗਨਾ ਦੀ ਫਿਲਮ ਐਮਰਜੈਂਸੀ ਦੀ ਕਰਾਂਗੇ। ਪੰਜਾਬ ਦੇ ਵਿੱਚ ਐਮਰਜੈਂਸੀ ਨਾ ਲੱਗਣ ਤੇ kangana ranaut ਦੇ ਵੱਲੋਂ ਪਹਿਲਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਲਾ ਤੇ ਕਲਾਕਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੇਰੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੇਰੇ ਖਿਲਾਫ ਝੂਠ ਤੇ ਪ੍ਰੋਪੇਗੈਂਡਾ ਪ੍ਰਚਾਰਿਆ ਜਾ ਰਿਹਾ, ਪੰਜਾਬ ਦੇ ਵਿੱਚ ਫਿਲਮ ਨੂੰ ਚੱਲਣ ਨਹੀਂ ਦਿੱਤਾ ਜਾ ਰਿਹਾ। ਮੈਂ ਸਿੱਖ ਧਰਮ ਸਮੇਤ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹਾਂ। kangana ranaut ਦੇ ਵੱਲੋਂ ਟਵੀਟ ਕਰਦੇ ਦਰਅਸਲ ਲਿਖਿਆ ਗਿਆ ਕਿ ਕਲਾ ਅਤੇ ਕਲਾਕਾਰਾਂ ਦੀ ਕੰਪਲੀਟ ਹਰਾਸਮੈਂਟ ਹੈ। ਪੰਜਾਬ ਦੇ ਕਈ ਸ਼ਹਿਰਾਂ ਤੋਂ ਇਹ ਰਿਪੋਰਟਾਂ ਆ ਰਹੀਆਂ ਹਨ ਕਿ ਇਹ ਲੋਕ ਐਮਰਜੈਂਸੀ ਨੂੰ ਚੱਲਣ ਨਹੀਂ ਦੇ ਰਹੇ। ਮੈਂ ਸਾਰੇ ਧਰਮਾਂ ਦਾ ਬਹੁਤ ਸਤਿਕਾਰ ਕਰਦੀ ਹਾਂ। ਚੰਡੀਗੜ੍ਹ ਦੇ ਵਿੱਚ ਪੜ੍ਹਨ ਅਤੇ ਸਮਾਂ ਬਿਤਾਉਣ ਦੇ ਦੌਰਾਨ ਮੈਂ ਸਿੱਖ ਧਰਮ ਨੂੰ ਬਹੁਤ ਨੇੜਿਓਂ ਦੇਖਿਆ ਹੈ। ਇਹ ਮੇਰੇ ਅਕਸ ਨੂੰ ਖਰਾਬ ਕਰਨ ਅਤੇ ਮੇਰੀ ਫਿਲਮ ਐਮਰਜੈਂਸੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਪੂਰਾ ਝੂਠਾ ਪ੍ਰੋਪੇਗੈਂਡਾ ਹੈ। ਦਰਅਸਲ ਐਮਰਜੈਂਸੀ ਫਿਲਮ ਪੰਜਾਬ ਤੋਂ ਛੱਡ ਕੇ ਬਾਕੀ ਜਗ੍ਹਾਵਾਂ 'ਚ ਹੋਰ ਭਾਰਤ ਦੇ ਹਿੱਸਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ, ਪਰ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਹੋਰਨਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲਗਾਏ ਜਾ ਰਹੇ। ਇਸ ਦੇ ਵਿਚਾਲੇ ਪੰਜਾਬ ਦੇ ਵਿੱਚ ਕਿਤੇ ਵੀ ਅਜੇ ਇਹ ਫਿਲਮ ਨਹੀਂ ਦਿਖਾਈ ਜਾ ਰਹੀ ਤੇ ਇਸ ਦੇ ਵਿਚਾਲੇ kangana ranaut ਦੇ ਵੱਲੋਂ ਇਸ ਨੂੰ ਲੈ ਕੇ ਇਹ ਪਹਿਲਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਲਾ ਤੇ ਕਲਾਕਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੇਰੇ ਅਕਸ ਨੂੰ ਖਰਾਬ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ।
ਇਹ ਕਲਾ ਅਤੇ ਕਲਾਕਾਰਾਂ ਦੀ ਕੰਪਲੀਟ ਹਰਾਸਮੈਂਟ ਹੈ। ਪੰਜਾਬ ਦੇ ਕਈ ਸ਼ਹਿਰਾਂ ਤੋਂ ਇਹ ਰਿਪੋਰਟਾਂ ਆ ਰਹੀਆਂ ਨੇ ਕਿ ਲੋਕ ਐਮਰਜੈਂਸੀ ਨੂੰ ਚੱਲਣ ਨਹੀਂ ਦੇ ਰਹੇ। ਮੈਂ ਸਾਰੇ ਧਰਮਾਂ ਦਾ ਬਹੁਤ ਸਤਿਕਾਰ ਕਰਦੀ ਹਾਂ। ਚੰਡੀਗੜ੍ਹ ਦੇ ਵਿੱਚ ਪੜ੍ਹਨ ਅਤੇ ਸਮਾਂ ਬਿਤਾਉਣ ਦੇ ਦੌਰਾਨ ਮੈਂ ਸਿੱਖ ਧਰਮ ਨੂੰ ਬਹੁਤ ਨੇੜਿਓਂ ਦੇਖਿਆ ਹੈ। ਇਹ ਮੇਰੇ ਅਕਸ ਨੂੰ ਖਰਾਬ ਕਰਨ ਅਤੇ ਮੇਰੀ ਫਿਲਮ ਐਮਰਜੈਂਸੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਕੋਰਾ ਝੂਠਾ ਪ੍ਰੋਪਗੈਂਡਾ ਹੈ।